ਕਸਟਰਡ ਤੇ ਦੁੱਧ ਵਾਲੀਆਂ ਇਹ ਮਿੱਠੀਆਂ seviyan ਬਹੁਤ ਹੀ ਸਵਾਦ ਲੱਗਦੀਆਂ ਗਰਮੀ ਦੇ ਇਹਨਾਂ ਦਿਨਾਂ ਦੇ ਵਿੱਚ, ਤੇ ਫਰਿੱਜ ਦੇ ਵਿੱਚ ਰੱਖ ਕੇ ਠੰਡੀਆਂ ਕਰਕੇ ਇਹਨਾਂ ਨੂੰ ਖਾਈਏ ਨਾ ਤੇ ਬਿਲਕੁਲ ਹੀ ਫਲੂਦੇ ਵਾਂਗ ਲੱਗਦੀਆਂ ਜੀ। ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ ਤੇ ਇੰਨੀਆਂ ਜ਼ਿਆਦਾ ਸਵਾਦ ਬਣੀਆਂ ਸੀ ਤੇ ਮੈਨੂੰ ਫਰਿੱਜ ਦੇ ਵਿੱਚ ਰੱਖ ਕੇ ਨਾ ਉੱਪਰ ਦੀ ਥੋੜ੍ਹੇ ਜਿਹੇ ਡਰਾਈ ਫਰੂਟਸ ਸਪ੍ਰਿੰਕਲ ਕਰ ਦਿੱਤੇ ਸੀ ਤੇ ਨਾ ਫਲੂਦੇ ਨਾਲੋਂ ਵੀ ਕਿਤੇ ਜ਼ਿਆਦਾ ਟੇਸਟੀ ਲੱਗਦੀਆਂ ਸੀਗੀਆਂ। ਤੇ ਚਲੋ ਅੱਜ ਬੜੇ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਘਰ ਦੇ ਵਿੱਚ ਮਿੱਠੀਆਂ seviyan ਬਣਾ ਕੇ ਤਿਆਰ ਕਰਾਂਗੇ। ਪੂਰੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਇੱਕ ਨਾ ਕੜਾਈ ਰੱਖੀ ਗੈਸ ਦੇ ਉੱਪਰ ਤੇ ਉਹਦੇ ਵਿੱਚ ਇੱਕ ਛੋਟਾ ਚਮਚ ਆਪਾਂ ਦੇਸੀ ਘਿਓ ਦਾ ਲੈ ਲੈਣਾ ਜੀ। ਤੇ ਇੱਥੇ ਮੈਂ ਛੋਟੀ ਕੌਲੀ ਲਈ ਆ seviyan, ਇਹਨਾਂ ਘਰ ਦੀਆਂ ਹੀ seviyan ਏ ਜਿਹੜੀਆਂ ਆਪਾਂ ਘਰੇ ਵੱਟ ਕੇ ਤਿਆਰ ਕਰਦੇ ਹੋਈ। ਤੁਸੀਂ ਕੋਈ ਵੀ seviyan ਲੈ ਸਕਦੇ ਹੋ ਜਿਹੜੀਆਂ ਤੁਹਾਡੇ ਕੋਲੇ ਘਰ ਦੇ ਵਿੱਚ ਹੈਗੀਆਂ ਨੇ। ਤੇ ਇਹਨਾਂ ਨੂੰ ਨਾ ਆਪਾਂ ਬਿਲਕੁਲ ਘੱਟ ਸੇਕ ਤੇ ਭੁੰਨ ਲੈਣਾ ਹੈ ਤੇ ਇਹਨਾਂ ਦਾ ਰੰਗ ਹਲਕਾ ਜਿਹਾ ਆਪਾਂ ਭੂਰਾ ਕਰ ਲੈਣਾ ਕਿ ਗੋਲਡਨ ਜਿਹਾ ਹੋ ਜਾਵੇ, ਸੁਨਹਿਰੀ ਹੋ ਜਾਵੇ, ਦੇਖਣ ਨੂੰ ਵੀ ਸੋਹਣੀਆਂ ਲੱਗਦੀਆਂ ਤੇ ਫਿਰ ਜਲਦੀ ਬਣ ਕੇ ਵੀ ਤਿਆਰ ਹੋ ਜਾਂਦੀਆਂ। ਤੇ ਇਹਨਾਂ ਦਾ ਕੱਚਾਪਨ ਖਤਮ ਕਰਦੇ ਹੋਏ ਨਾ ਮੈਂ ਇਹਨਾਂ ਦਾ ਰੰਗ ਇਸ ਤਰ੍ਹਾਂ ਕਰ ਲਿਆ ਏ ਕਿ ਦੇਖੋ ਕਿੰਨਾ ਰੰਗ ਬਦਲ ਗਿਆ ਨਾ, ਭੂਰੀਆਂ ਜਿਹੀਆਂ ਹੋ ਗਈਆਂ। ਜਿਵੇਂ ਹੀ ਆਪਣੀਆਂ seviyan ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਿਆ ਜੀ ਘਿਓ ਦੇ ਵਿੱਚ, ਤੇ ਫਿਰ ਇਹਦੇ ਵਿੱਚ ਪਾਵਾਂਗੇ ਦੁੱਧ। ਤੇ ਨਾ ਛੋਟੀ ਕੌਲੀ ਦੇ ਲਈ ਇੱਥੇ ਮੈਂ ਵਰਤੋਂ ਕਰ ਰਹੀ ਹਾਂ ਜੀ ਪੂਰੇ 1 ਕਿਲੋ ਦੁੱਧ ਦੀ। ਤੇ ਤੁਹਾਡੇ ਕੋਲੇ ਦੁੱਧ ਦੀ ਮਾਤਰਾ ਘੱਟ ਆ ਨਾ, ਤੁਸੀਂ ਇੱਥੇ ਅੱਧਾ ਪਾਣੀ ਤੇ ਅੱਧਾ ਦੁੱਧ ਵੀ ਪਾ ਸਕਦੇ ਹੋ। ਦੁੱਧ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਆਪਾਂ ਇਸੇ ਤਰ੍ਹਾਂ ਉਬਾਲਾ ਆਉਣ ਤੱਕ ਨਾ ਇਹਨਾਂ ਨੂੰ ਪਕਾਉਣਾ ਹੈ ਤੇ ਵਿੱਚ ਵਿੱਚ ਦੀ ਨਾ ਹਿਲਾਉਂਦੇ ਜ਼ਰੂਰ ਰਹਿਣਾ ਹੈ ਕਿ ਇਹ ਨੀਚੇ ਨਾ ਲੱਗਣ। ਤੇ ਫਿਰ ਉਨੀ ਦੇਰ ਆਪਾਂ ਕਸਟਰਡ ਵਾਲਾ ਘੋਲ ਬਣਾ ਕੇ ਤਿਆਰ ਕਰ ਲੈਣੇ। ਇੱਥੇ ਮੈਂ 2 ਚਮਚ ਲੈ ਰਹੀ ਹਾਂ ਜੀ vanilla custard powder. Vanilla custard powder ਸਾਰਿਆਂ ਦੇ ਘਰ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਹੁੰਦਾ ਹੀ ਹੁੰਦਾ ਹੈ। ਨਾਲ ਹੀ ਨਾ 1 ਕਿਲੋ ਦੁੱਧ ਦੇ ਵਿੱਚ ਨਾ ਮੈਂ ਅੱਧਾ ਗਲਾਸ ਸਾਈਡ ਤੇ ਰੱਖ ਲਿਆ ਸੀ ਤੇ ਉਹ ਨਾ ਦੁੱਧ ਪਾ ਦਿੱਤਾ। ਤੇ ਇੱਥੇ ਨਾ ਆਪਾਂ ਠੰਡਾ ਦੁੱਧ ਦੀ ਵਰਤੋਂ ਕਰਨੀ ਹੈ ਜੀ ਜਾਂ ਨਾਰਮਲ ਦੁੱਧ ਦੀ। ਅਗਰ ਆਪਾਂ ਗਰਮ ਦੁੱਧ ਦੇ ਵਿੱਚ ਪਾਵਾਂਗੇ ਨਾ ਕਸਟਰਡ ਦੇ ਵਿੱਚ ਤਾਂ ਗੰਢਾਂ ਬਣ ਜਾਣਗੀਆਂ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਜੀ, ਇਹਦੇ ਵਿੱਚ ਕੋਈ ਗੰਢ ਵਗੈਰਾ ਨਹੀਂ ਰਹਿਣੀ ਚਾਹੀਦੀ। ਤੇ ਦੂਸਰੀ ਸਾਈਡ ਆਪਣੇ ਦੁੱਧ ਨੂੰ ਵੀ ਉਬਾਲਾ ਆਉਣਾ ਸ਼ੁਰੂ ਹੋ ਗਿਆ। ਦੇਖੋ ਜਿਵੇਂ ਦੁੱਧ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਜੀ, ਗੈਸ ਆਪਾਂ ਘੱਟ ਤੇ ਕਰ ਦੇਣਾ ਹੈ, ਯਾਨੀ ਕਿ ਲੋ ਟੂ ਮੀਡੀਅਮ ਤੇ ਕਰ ਦੇਣਾ ਹੈ, ਤੇ ਨਹੀਂ ਤਾਂ ਜਿਹੜਾ ਦੁੱਧ ਆਪਣਾ ਬਾਹਰ ਨਿਕਲ ਜਾਵੇਗਾ। ਤੇ seviyan ਨੂੰ ਲਗਾਤਾਰ ਇਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਰਹਿਣਾ ਹੈ ਤੇ ਫਿਰ ਨਾ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਗੈਸ ਮੀਡੀਅਮ ਤੇ ਕਰਕੇ ਤੇ seviyan ਨੂੰ ਉੱਪਰ ਢੱਕ ਦੇਣਾ ਹੈ ਤੇ ਸਾਈਡ ਤੋਂ ਨਾ ਇਸ ਤਰ੍ਹਾਂ ਥੋੜ੍ਹਾ ਜਿਹਾ ਖੁੱਲ੍ਹਾ ਛੱਡਣਾ ਹੈ, ਸਾਰੀਆਂ ਨਹੀਂ ਢੱਕਣੀਆਂ, ਨਹੀਂ ਤੇ ਇਹਨੂੰ ਉਬਾਲਾ ਆ ਜਾਊਗਾ seviyan ਨੂੰ ਤੇ ਦੁੱਧ ਬਾਹਰ ਨਿਕਲ ਜਾਊਗਾ। ਤੇ ਮੇਰੇ ਨਾਲ ਕੁਛ ਇੱਦਾਂ ਹੀ ਹੋਇਆ ਸੀ ਜੀ, ਮੈਂ ਵਿੱਚ ਦੀ 2-3 ਵਾਰੀ seviyan ਚੈੱਕ ਕਰ ਲਈਆਂ ਸੀ ਤੇ ਇੱਕ ਵਾਰੀ ਨਾ ਹੱਥ ਦੇ ਨਾਲ ਹਾਈ ਫਲੇਮ ਹੋ ਗਈ ਗੈਸ ਤੇ ਥੋੜ੍ਹਾ ਜਿਹਾ ਦੁੱਧ ਉੱਪਰ ਆ ਗਿਆ ਸੀ ਪਰ ਬਾਹਰ ਨਹੀਂ ਨਿਕਲਿਆ। ਤੇ ਲਓ ਇੱਥੇ ਆਪਾਂ seviyan ਚੈੱਕ ਕਰਕੇ ਦੇਖ ਲੈਣੀ ਹੈ ਜੀ। seviyan ਨੂੰ ਪਕਾਉਂਦੇ ਹੋਏ ਨਾ ਮੈਨੂੰ 17 ਤੋਂ 18 ਮਿੰਟ ਹੋ ਗਏ ਆ ਜੀ ਤੇ ਆਪਣੀਆਂ seviyan ਜਿਹੜੀਆਂ ਬਿਲਕੁਲ ਨਰਮ ਹੋ ਚੁੱਕੀਆਂ ਦੇਖੋ।
seviyan ਬਣ ਕੇ ਆਪਣੀਆਂ ਤਿਆਰ ਹੋ ਚੁੱਕੀਆਂ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਵਾਂਗੇ ਤੇ ਸਾਈਡਾਂ ਤੇ ਜਿਹੜੀ ਉੱਪਰ ਮਲਾਈ ਆਉਂਦੀ ਹੈ ਨਾ, ਉਹ ਵੀ ਆਪਾਂ ਵਿੱਚ ਹੀ ਮਿਕਸ ਕਰਦੇ ਜਾਣਾ ਹੈ ਸਾਈਡਾਂ ਤੋਂ ਉਤਾਰਦੇ ਹੋਏ। ਤੇ ਫਲੇਵਰ ਦੇ ਲਈ ਇੱਥੇ ਮੈਂ ਪਾ ਰਹੀ ਹਾਂ ਜੀ ਚਮਚ ਦੇ ਚੌਥੇ ਹਿੱਸੇ ਤੋਂ ਅੱਧਾ ਇਲਾਇਚੀ ਪਾਊਡਰ। ਤੁਸੀਂ 2 ਇਲਾਇਚੀਆਂ ਵੀ ਕੁੱਟ ਕੇ ਪਾ ਸਕਦੇ ਹੋ, ਤੁਹਾਡੇ ਕੋਲ ਇਲਾਇਚੀ ਪਾਊਡਰ ਨਹੀਂ ਹੈਗਾ ਤਾਂ। ਨਾਲ ਹੀ ਮੈਂ ਇੱਥੇ ਸਵਾਦ ਅਨੁਸਾਰ ਚੀਨੀ ਯਾਨੀ ਕਿ ਖੰਡ ਪਾ ਦਿੱਤੀ ਹੈ ਜੀ। ਖੰਡ ਪਾ ਕੇ ਤੇ ਇਲਾਇਚੀ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਆਪਾਂ ਚੀਨੀ ਨੂੰ ਪਿਘਲਾ ਲੈਣਾ, ਯਾਨੀ ਕਿ ਮੈਲਟ ਕਰ ਲੈਣਾ ਹੈ। ਤੇ ਲਗਾਤਾਰ ਬਸ ਇਸੇ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ ਹੈ ਤੇ ਆਪਣੀ ਚੀਨੀ ਹੈ ਜਿਹੜੀ ਜਲਦੀ ਮੈਲਟ ਹੋ ਜਾਵੇਗੀ। ਤੇ seviyan ਦਾ ਰੰਗ ਇੱਥੇ ਬਹੁਤ ਹੀ ਸੋਹਣਾ ਆ ਗਿਆ ਹੈ ਜੀ। ਤੇ ਚੀਨੀ ਨੂੰ ਮੈਂ ਚੰਗੀ ਤਰ੍ਹਾਂ ਮੈਲਟ ਕਰ ਲਿਆ। ਤੇ ਫਿਰ ਜੋ ਆਪਾਂ ਕਸਟਰਡ ਵਾਲਾ ਘੋਲ ਬਣਾ ਕੇ ਰੱਖਿਆ ਸੀ ਜੀ, ਕਸਟਰਡ ਤੇ ਦੁੱਧ ਵਾਲਾ, ਉਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲਾਂਗੇ, ਕਿਉਂਕਿ ਰੱਖਣ ਦੇ ਨਾਲ ਨਾ ਜਿਹੜਾ ਕਸਟਰਡ ਪਾਊਡਰ ਆ ਨੀਚੇ ਬੈਠ ਜਾਂਦਾ ਹੈ। ਮਿਕਸ ਕਰਕੇ ਜੀ ਬਸ ਫਿਰ ਇੱਕ ਹੱਥ ਦੇ ਨਾਲ ਆਪਾਂ ਜਿਹੜੀਆਂ seviyan ਹਿਲਾਉਂਦੇ ਰਹਿਣਾ ਤੇ ਥੋੜ੍ਹਾ ਥੋੜ੍ਹਾ ਕਸਟਰਡ ਵਾਲਾ ਘੋਲ ਆ ਜਿਹੜਾ ਆਪਾਂ ਵਿੱਚ ਪਾਈ ਜਾਣਾ। ਇੱਕਦਮ ਸਾਰਾ ਘੋਲ ਨਹੀਂ ਪਾਉਣਾ, ਨਹੀਂ ਤਾਂ ਨੀਚੇ ਲੱਗ ਜਾਵੇਗਾ ਤੇ ਨਾਲ ਹੀ ਫਿਰ ਇਹਦੀਆਂ ਗੰਢਾਂ ਵੀ ਬਣ ਜਾਣਗੀਆਂ। ਲਗਾਤਾਰ ਬਸ ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਘੋਲ ਪਾ ਕੇ ਆਪਾਂ ਹਿਲਾਉਂਦੇ ਰਹਿਣਾ ਤੇ ਗੈਸ ਆਪਾਂ ਮੀਡੀਅਮ ਤੇ ਰੱਖਣਾ ਜੀ। ਮੀਡੀਅਮ ਫਲੇਮ ਤੇ ਇਹਨੂੰ ਪਕਾਉਂਦੇ ਹੋਏ ਨਾ ਆਪਾਂ ਗਾੜਾ ਕਰ ਲੈਣਾ ਹੈ ਕਿ ਬਿਲਕੁਲ ਫਲੂਦੇ ਦੀ ਤਰ੍ਹਾਂ, ਜਿਸ ਤਰ੍ਹਾਂ ਫਲੂਦਾ ਆਪਣਾ ਥੋੜ੍ਹਾ ਗਾੜਾ ਹੁੰਦਾ ਹੈ ਉਸ ਤਰ੍ਹਾਂ ਆਪਾਂ ਇਹਨਾਂ ਨੂੰ ਕਰ ਲੈਣਾ ਹੈ। ਦੇਖੋ ਜਿਵੇਂ ਜਿਵੇਂ ਇਹ 4-5 ਮਿੰਟ ਹੋ ਗਏ ਆ, ਮੈਂ ਇਹਨੂੰ ਨਾ ਹਿਲਾ ਰਹੀ ਹਾਂ ਤੇ ਪਕਾ ਰਹੀ ਹਾਂ, ਉਵੇਂ ਉਵੇਂ ਆਪਣਾ ਜਿਹੜਾ ਇੱਥੇ ਦੁੱਧ ਆ ਕਾਫੀ ਗਾੜਾ ਹੋ ਗਿਆ ਹੈ। ਤੇ ਨਾਲ ਹੀ ਫਿਰ ਇੱਥੇ ਮੈਂ ਡਰਾਈ ਫਰੂਟਸ ਲਏ ਆ ਜੀ, ਬਦਾਮ, ਕਾਜੂ, ਪਿਸਤਾ ਤੇ ਥੋੜ੍ਹੀ ਜਿਹੀ ਸੌਗੀ, ਉਹ ਆਪਾਂ ਪਾ ਦੇਣੀ ਆ। ਡਰਾਈ ਫਰੂਟਸ ਪਾ ਕੇ ਮਿਕਸ ਕਰ ਦਾਂਗੇ। ਤੇ ਕਸਟਰਡ ਪਾਊਡਰ ਪਾਉਣ ਤੋਂ ਬਾਅਦ ਜੀ ਮੈਂ 5 ਤੋਂ 6 ਮਿੰਟ ਬਾਅਦ ਇਹਨਾਂ ਨੂੰ ਪਕਾਇਆ ਏ। ਤੇ ਜਿਹੜਾ ਦੁੱਧ ਆਪਣਾ ਦੇਖੋ ਕਾਫੀ ਗਾੜਾ ਹੋ ਗਿਆ ਏ ਤੇ ਫਰਿੱਜ ਦੇ ਵਿੱਚ ਰੱਖਾਂਗੇ ਨਾ, ਠੰਡਾ ਹੋ ਕੇ ਹੋਰ ਵੀ ਗਾੜਾ ਹੋ ਜਾਵੇਗਾ। seviyan ਬਣ ਕੇ ਆਪਣੀਆਂ ਤਿਆਰ ਹੋ ਚੁੱਕੀਆਂ ਜੀ ਤੇ ਜਿਹੜਾ ਦੁੱਧ ਆ ਨਾ ਉਹ ਵੀ ਗਾੜਾ ਹੋ ਗਿਆ ਹੈ ਕਸਟਰਡ ਪਾਉਣ ਤੋਂ ਬਾਅਦ। ਤੇ ਕਸਟਰਡ ਪਾਉਣ ਤੋਂ ਬਾਅਦ ਮੈਂ ਟੋਟਲ ਇਹਨੂੰ 8 ਮਿੰਟ ਪਕਾਇਆ ਜੀ ਵਿੱਚ ਡਰਾਈ ਫਰੂਟਸ ਪਾ ਕੇ ਵੀ। ਤੇ seviyan ਨੂੰ ਫਿਰ ਆਪਾਂ ਠੰਡਾ ਕਰਕੇ ਜੀ ਰੱਖਾਂਗੇ ਫਰਿੱਜ ਦੇ ਵਿੱਚ ਤੇ ਫਿਰ ਠੰਡੀਆਂ ਠੰਡੀਆਂ ਖਾਵਾਂਗੇ ਨਾ, ਬਹੁਤ ਹੀ ਵਧੀਆ ਲੱਗਦੀਆਂ ਗਰਮੀਆਂ ਦੇ ਇਹਨਾਂ ਦਿਨਾਂ ਦੇ ਵਿੱਚ। ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ। ਤੁਹਾਨੂੰ ਇਹ recipe ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨਵੀਂ recipe ਦੇ ਨਾਲ। ਸਤਿ ਸ਼੍ਰੀ ਅਕਾਲ।